ਹਾਂਜੀ, ਨਮਸਕਾਰ ਜੀ। ਹਾਂਜੀ, ਨਮਸਕਾਰ ਬਾਊ ਜੀ।
ਹਾਂਜੀ।
ਹੋਰ ਕੀ ਹਾਲ ਚਾਲ?
ਠੀਕ ਹੈ ਜੀ।
ਅੱਛਾ, ਮੈਂ ਉਹ ਜਿਹੜੇ ਰਾਤ ਰਾਮਲੀਲਾ ਲੱਗੀ ਸੀ, ਚੰਦੂ ਦੇ ਘਰ ਜਾਣਾ ਸੀ। ਚੰਦੂ ਜਿਹੜਾ ਚਾਂਦੀ ਦਾ ਸਿੱਕਾ ਲੈ ਕੇ ਆਇਆ ਸੀ, ਉਹਨਾਂ ਦੇ ਘਰ ਜਾਣਾ ਸੀ।
ਅੱਛਾ।
ਕਿੰਨੀ ਕੁ ਦੂਰ ਹੈ?
ਚੰਦੂ ਦਾ ਕਿ ਬੱਗੂ ਦਾ?
ਅ, ਚੰਦੂ ਦਾ ਜਿਹੜਾ ਆਪਣੇ ਦੋਨੋਂ ਭਰਾ ਇਕੱਠੇ ਹੀ ਆ।
ਆਹ, ਇਹ ਬੱਗੂ ਦੇ ਕੋਲ ਹੀ ਅੱਛੀ ਹੈ।
ਅੱਛਾ, ਨੇੜੇ ਹੀ ਹੈ। ਠੀਕ ਹੈ ਜੀ, ਆ ਆ ਜਾਓ ਜੀ। ਧੰਨਵਾਦ ਜੀ ਤੁਹਾਡਾ ਵੀ। ਆ ਜਾ ਵੀ, ਆ ਜਾ ਮੁੰਡਿਆ ਖਿੱਚ ਕੇ। ਤਾਂ ਦੋਸਤੋ, ਅ, ਤੁਹਾਨੂੰ ਜੋ ਤਸਵੀਰਾਂ ਅਸੀਂ ਦਿਖਾ ਰਹੇ ਹਾਂ। ਸਤਿ ਸ੍ਰੀ ਅਕਾਲ ਜੀ। ਉਹ ਰਾਤ ਜਿਹੜੇ ਬਾਈ ਸਿੱਕਾ ਲੈ ਕੇ ਆਏ ਸੀ ਆਪਣੇ ਰਾਮ ਭਗਵਾਨ ਦੇ ਦਰਬਾਰ ਤੋਂ, ਮੈਂ ਉਹਨਾਂ ਦੇ ਘਰ ਜਾਣਾ ਜੀ।
ਹਾਂ ਹਾਂ ਹਾਂ, ਆ ਯਾਰ।
ਤੁਸੀਂ ਹੈਗੇ ਜੋ?
ਆਹੋ,
ਹਾਂਜੀ, welcome ਜੀ ਤੁਹਾਡਾ। ਹੋਰ ਠੀਕ ਠਾਕ ਜੀ?
ਠੀਕ ਹੈ।
ਇਹ ਸਾਰਾ ਪਰਿਵਾਰ ਹੈ ਜੀ ਆਪਣਾ?
ਹਾਂ, ਸਾਰਾ ਪਰਿਵਾਰ ਆਪਣਾ ਹੀ ਹੈ।
ਚਲੋ ਜੀ, ਅੱਜ ਤੁਹਾਡੇ ਕੋਲ ਪੰਜ ਮਿੰਟ ਆਏ ਆ ਜੀ।
ਹਾਂਜੀ ਹਾਂਜੀ
ਤਾਂ ਜਿਹੜਾ ਜਿਸ ਸਿੱਕੇ ਦੇ ਨਾਲ ਚਾਂਦੀ ਦਾ ਸਿੱਕਾ ਤੁਸੀਂ ਲੈ ਕੇ ਆਏ ਸੀ, ਜੋ ਰਾਮ ਭਗਵਾਨ ਦਾ ਜੋ ਤਿਲਕ ਹੋਇਆ ਸੀ, ਤਾਂ ਉਹ ਮਤਲਬ ਸਹੀ ਘਰ ਮੈਂ ਆ ਗਿਆ?
ਹਾਂਜੀ ਹਾਂਜੀ ਹਾਂਜੀ। ਹਾਂ, ਸਹੀ ਆ ਗਿਆ, ਸਹੀ ਸਹੀ ਆ।
ਹਾਂ, ਉਹ ਨਵੇਂ ਮੰਨ ਲਓ ਮੈਂ ਤੁਹਾਡੀ ਮੂਵੀ ਬਣਾਈ ਜਾਵਾਂ ਤੇ ਉਧਰ ਚੰਦੂ ਕੋਈ ਹੋਰ ਨਿਕਲੇ ਜੀ।
ਨਹੀਂ ਨਹੀਂ, ਸਹੀ ਆ ਗਿਆ।
ਨਹੀਂ ਨਹੀਂ, ਆਇਓ
ਚਲੋ
ਨਹੀਂ ਨਹੀਂ, ਇਹੋ ਗੱਲ
ਆਪਣੇ।
ਚਲੋ, ਧੰਨਵਾਦ ਜੀ।
ਹੈ।
ਅੱਛਾ, ਇਹ ਸਾਰਾ ਪਰਿਵਾਰ ਹੈ ਜੀ ਆਪਣਾ?
ਹਾਂ, ਸਾਰਾ ਪਰਿਵਾਰ ਹੀ ਹੈ।
ਠੀਕ ਹੈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤਾਂ ਇੱਕ ਵਾਰ ਜੈਕਾਰਾ ਵੀ ਬੁਲਾ ਦਿੱਤਾ ਜਾਵੇ ਜੀ।
ਬੋਲ ਬੋਲ
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਬੋਲ ਸ਼੍ਰੀ ਰਾਮਚੰਦਰ ਕੀ ਜੈ।
ਜੈ ਆਇਨਾ ਜਿੰਦਾ ਰਾਮ, ਤੇਰਾ ਹੀ ਆਸਰਾ।
ਜੀ। ਲਓ ਜੀ, ਬਾਈਆਂ ਨੇ ਸ਼੍ਰੀ ਰਾਮ ਭਗਵਾਨ ਦਾ ਜੈਕਾਰਾ ਬੋਲਿਆ, ਆਪਦੇ ਗੁਰੂ ਦਾ ਜੈਕਾਰਾ ਬੋਲਿਆ। ਮੈਨੂੰ ਲੱਗਦਾ ਮੈਂ ਉਹ ਸਹੀ ਪਰਿਵਾਰ ਦੇ ਵਿੱਚ ਹੀ ਆ ਗਿਆ ਜੀ।
ਹਾਂ,
ਠੀਕ ਹੈ, ਤੇ ਆਪਾਂ ਜੀ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ।
ਆਇਓ।
ਤਾਂ ਸੰਗਤ ਰਾਤ ਬਹੁਤ ਜ਼ਿਆਦਾ ਸੀ। ਉਹ ਜਿਹੜਾ ਚਾਂਦੀ ਦਾ ਸਿੱਕਾ ਸੀ, ਰਾਤ ਅਸੀਂ ਵੀ ਪੂਰੇ ਦਰਸ਼ਨ ਨਹੀਂ ਕੀਤੇ, ਤਾਂ ਅਸੀਂ ਉਸ ਚਾਂਦੀ ਦੇ ਸਿੱਕੇ ਦੇ ਦਰਸ਼ਨ ਵੀ ਕਰਨੇ ਆ ਤੇ ਸਾਰੀ ਗੱਲਬਾਤ ਹੀ ਆਪਾਂ ਕਰਦੇ ਆ। ਤਾਂ ਤਸਵੀਰਾਂ ਦੇ ਵਿੱਚ ਇੱਕ ਵਾਰੀ ਤੁਹਾਨੂੰ ਦਿਖਾਤਾ, ਮੈਨੂੰ ਲੱਗਦਾ ਵੀਰ ਦਾ ਕਾਫੀ ਵੱਡਾ ਪਰਿਵਾਰ ਹੈ। ਤਸਵੀਰਾਂ ਤੁਹਾਡੇ ਨਾਲ ਵਿਖਾ ਰਹੇ ਹਾਂ। ਇੱਧਰ ਇੱਧਰ ਸਾਡੇ ਬੇਬੇ ਜੀ ਵੀ। ਤਾਂ ਬਾਈ ਜੀ, ਆਪਣੇ ਟੋਟਲ ਮੈਂਬਰ ਸਾਰੇ ਕਿੰਨੇ ਨੇ ਜੀ?
ਟੋਟਲ ਅਸੀਂ ਚਾਰ ਭਰਾ।
ਜੀ, ਆ ਰੰਗ ਯਾਨੀ ਕਿ ਮਾਲਕ ਦੇ ਰੰਗ ਲੱਗੇ ਨੇ।
ਮਾਲਕ ਦੇ ਰੰਗ ਲੱਗੇ ਨੇ।
ਚਾਰ ਭਰਾ, ਕਾਫੀ ਵੱਡਾ ਭਰਾ।
ਚਾਰ ਵੱਡਾ।
ਹਾਂ, ਉਹ ਕਾਫੀ ਜਾਣੇ ਚਾਰ, ਤਿੰਨ ਤਿੰਨ ਚਾਰ ਚਾਰ ਨੂੰਹਾਂ ਹੈਗੀਆਂ ਨੇ ਸਾਰੇ ਭਰਾਵਾਂ ਦੀਆਂ, ਪਰਿਵਾਰ ਹੈਗਾ ਸਾਰਾ ਇਕੱਠੇ ਹੀ ਹੈਗੇ ਆ ਪਰਿਵਾਰ ਦੇ ਵਿੱਚ।
ਜਿੰਨੇ ਦੇ ਰਾਮ ਜੀ ਜੀ, ਤੇ ਜਿੰਨ ਜਿੰਨੇ ਦੇ ਰੌਣਕ ਲੱਗੀ ਹੈ, ਛੋਟੇ ਵੱਡੇ ਸਭ ਜਾਂਦੇ ਰਹੇ।
ਬਸ ਸਭ ਸਭ ਜਾਂਦੇ।
ਕਿਆ ਬਾਤ ਹੈ, ਤਾਂ ਹੀ ਫਿਰ ਰੌਣਕਾਂ ਲੱਗੀਆਂ ਨੇ। ਤੇ ਆਪਾਂ ਜੀ ਕਿਵੇਂ ਸੋਚਿਆ ਸੀ ਕਿ ਬਈ ਜਿਹੜੇ ਰਾਮਲੀਲਾ ਪਤਾ ਨਹੀਂ ਆਪਣੇ ਕਿਸਮਤ 'ਚ ਹੈਗੀ ਕਿ ਨਹੀਂ, ਕਾਫੀ ਸਾਲਾਂ ਦੀ ਬੰਦ ਰਹੀ ਹੈ ਜੀ।
ਹਾਂਜੀ ਹਾਂਜੀ। ਬੋਲ ਮੈਂ ਇਹ ਨਾ ਅੱਠ ਸਾਲ ਹੋ ਗਏ, ਨੌਂ ਸਾਲ ਸਾਡੇ ਲਾਧੂਕਾ ਮੰਡੀ ਰਾਮਲੀਲਾ ਨਹੀਂ ਲੱਗੀ ਸੀ, ਤੇ ਉਹ ਰਾਮਲੀਲਾ ਲੱਗਣ ਦੀ ਵਜ੍ਹਾ ਨਾਲ ਜਿਹੜਾ ਸ਼੍ਰੀ ਰਾਮਚੰਦਰ ਦਾ ਰਾਜ ਤਿਲਕ ਹੋਇਆ ਹੈ, ਉਹ ਕੋਈ ਛਿੱਕਾ ਸੀ ਚਾਂਦੀ ਦਾ ਉਹ।
ਜੀ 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 ਹਾਂਜੀ ਹਾਂਜੀ। ਚਲੋ ਆਪਾਂ ਇੱਕ ਵਾਰ ਨਾ ਇਹ ਸਾਰੀ ਗੱਲਬਾਤ ਆਪਾਂ ਜਿਹੜਾ ਪੰਜਾਬੀ ਸੱਭਿਆਚਾਰ ਮੰਜੇ ਤੇ ਬੈਠ ਕੇ ਗੱਲਬਾਤ ਕਰੀਏ ਜੀ। ਆਪਾਂ
ਚਲੋ ਬੈਠੋ ਬੈਠੋ।
ਹਾਂਜੀ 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 ਹਾਂਜੀ
ਹੈਗਾ ਸਮਾਂ, ਕਿਉਂ ਮੈਨੂੰ ਪਤਾ ਮੰਡੀ ਦੇ ਕੰਮ ਹੀ ਤੁਸੀਂ ਮੰਡੀ ਦੇ ਵਿੱਚ ਤਿਆਰ ਹੋਏ ਖੜੇ ਹੋ, ਪਰ ਤੁਹਾਡੇ ਪੰਜ ਸੱਤ ਮਿੰਟ ਲੈਣੇ।
ਹਾਂ, ਠੀਕ ਹੈ, ਕੋਈ
ਹਾਂਜੀ, ਇੱਧਰ ਸਾਰੇ ਦੇਖੋ ਜੀ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ।
ਲਿਓ ਤੁਸੀਂ ਲਿਓ।
ਪਰਿਵਾਰ ਕਾਫੀ ਵੱਡਾ ਬਾਈ, ਦੋ ਭਰਾ ਨੇ। ਤਾਂ ਕਾਫੀ ਵਧੀਆ ਰੌਣਕ ਲੱਗੀ ਹੋਈ ਹੈ। ਤਾਂ ਸਾਰੇ ਭੈਣਾਂ ਵੀਰਾਂ ਨੂੰ ਅਸੀਂ ਜਿਹੜੀ ਹੈ ਅੱਜ ਰਾਤ ਜਿਨ੍ਹਾਂ ਨੇ ਸ਼ਾਇਦ ਕੋਈ ਨਹੀਂ ਗਏ, ਦਰਸ਼ਨ ਵੀ ਕਰਾਂਗੇ ਤੇ ਹੁਣ ਤੁਹਾਨੂੰ ਲਾਈਵ ਤਸਵੀਰਾਂ ਦਿਖਾਵਾਂਗੇ। ਤੇ ਆਪਾਂ ਜੀ ਪੰਜਾਬੀ ਸੱਭਿਆਚਾਰ ਮੰਜੇ ਤੇ ਆਪਾਂ ਬੈਠ ਕੇ ਸਾਰੀ ਗੱਲਬਾਤ ਜੀ ਕਰਾਂਗੇ ਜੀ।
ਕੋਈ ਨਹੀਂ, ਕੋਈ ਕੋਈ ਨਹੀਂ, ਬਹਿ ਜਾਓ।
ਹਾਂਜੀ, ਕੋਈ ਤਾਂ ਬਾਕੀ ਸਾਰਾ ਪਰਿਵਾਰ ਜੀ ਬੈਠੋ ਜੀ। ਤਾਂ ਸਾਰੇ ਜਿਹੜੇ ਭੈਣਾਂ ਵੀਰ ਦਰਸ਼ਨ ਕਰਨ ਕੋਈ ਵਾਂਝੇ, ਜਿ- ਜਿਨ੍ਹਾਂ ਨੇ ਮਗਰ ਖੜਨਾ ਮਗਰ ਖੜ ਜਾਓ, ਗੱਲਬਾਤ ਸਾਰਿਆਂ ਨਾਲ ਆਪਾਂ ਕਰਾਂਗੇ ਜੀ। ਤਾਂ ਆਪਾਂ ਜੀ ਥੋੜਾ ਜਿਹਾ ਉਰੇ ਆਓ, ਨਾਲ ਨਾਲ ਆਪਣਾ ਪਰਿਵਾਰ ਵੀ ਬਿਠਾਈਏ ਜੀ।
ਹਾਂ।
ਹਾਂ, ਫਿਰ ਉਹ ਮੈਂ ਤੁਹਾਡੇ ਨਾਲ ਗੱਲਬਾਤ ਕਰੀਏ ਤੇ ਫਿਰ ਸ਼ਾਮ ਨੂੰ ਉਹ ਪਰਿਵਾਰ ਆਪਣੇ ਨਾਲ, ਫਿਰ ਤੈਨੂੰ ਪਤਾ ਵੀ ਕਈ ਵਾਰੀ ਹੋ ਜਾਂਦੀ ਆ।
ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ, ਰੌਣਕ ਪੂਰੀ ਹੈ।
ਚਲੋ, ਰੌਣਕ ਪੂਰੀ ਹੈ ਜੀ। ਠੀਕ ਹੈ ਜੀ। ਤਾਂ ਆਪਾਂ ਸਭ ਤੋਂ ਪਹਿਲਾਂ ਜੀ ਉਹ ਆਪਾਂ ਸਿੱਕਾ ਵੀ ਲਿਆਈਏ ਜੀ।
ਲਿਆ।
ਹਾਂਜੀ, ਹਾਂ, ਸਿੱਕਾ ਲਿਆਓ। ਤਾਂ ਸਿੱਕਾ ਦੇਖੋ ਜੀ, ਅਹ, ਭੈਣ ਜੀ ਗਏ ਆ ਅੰਦਰੋਂ। ਇੱਕ ਵਾਰੀ ਬਾਈ ਮਾੜੇ ਜਿਹੇ ਅੱਗੇ ਆ ਜਾਓ ਥੋੜਾ, ਸਾਨੂੰ ਥੋੜਾ ਜਿਹਾ ਰਾਹ ਦੇ ਦਿਓ। ਹਾਂਜੀ, ਤਾਂ ਨਾਲ ਨਾਲ ਤਸਵੀਰਾਂ ਵੀ ਦੇਖੋ ਜੀ, ਕਿੰਨੀ ਖੁਸ਼ੀ ਹੈ ਪਰਿਵਾਰ ਦੇ ਵਿੱਚ, ਪਰਿਵਾਰ ਦੇ ਵਿੱਚ ਖੁਸ਼ੀ ਹੈ। ਇੱਧਰ ਅਹ, ਇੱਕ ਭੈਣ ਜੀ ਹੋਰ ਵੀ, ਆਪਣਾ ਨਾਮ ਜੀ?
ਮਮਤਾ।
ਮਮਤਾ ਜੀ।
ਹਾਂਜੀ।
ਮਮਤਾ ਜੀ, ਇਹ ਜਿਹੜੇ ਘਰ ਵਿੱਚ ਆਪਾਂ ਆਏ ਆ, ਚੰਦੂ ਦਾ ਘਰ ਹੀ ਹੈ?
ਹਾਂਜੀ ਹਾਂਜੀ।
ਹਾਂਜੀ, ਤੇ ਜਿਹੜਾ ਚਾਂਦੀ ਦਾ ਸਿੱਕਾ ਅੰਦਰ ਹੀ ਹੈ?
ਹਾਂਜੀ, ਅੰਦਰ ਹੀ ਹੈ ਜੀ।
ਚਲੋ ਜੀ, ਆਪਾਂ ਦਿਖਾਉਣੇ। ਆ ਜਾਓ ਜੀ ਭਾਈ, ਬਪਾਈ ਲੈ ਕੇ ਆਓ। ਵਾਹ ਜੀ ਵਾਹ, ਦੇਖੋ ਜੀ ਕਿੰਨੀ ਕਿੰਨੀ ਵਧੀਆ ਤਸਵੀਰ। ਸਵਾਗਤ, ਅੱਗੇ ਆਂਦੋ ਜੀ, ਸਵਾਗਤ ਕੀਤਾ ਜਾ ਰਿਹਾ ਹੈ। ਤਾਂ ਸਤਿ ਸ੍ਰੀ ਅਕਾਲ ਮਾਤਾ ਜੀ, ਠੀਕ ਹੋ ਜੀ? ਤਾਂ ਰਾਤ ਵਧੀਆ ਰੌਣਕ ਰਹੀ?
ਵਧੀਆ।
ਤੇ ਆਪਾਂ ਫਿਰ ਥੋੜੇ ਜਿਹਾ ਅੱਗੇ ਚੱਲਦੇ ਆ ਤੇ ਆਪਾਂ ਕਰੀਏ ਦਰਸ਼ਨ ਜੀ।
ਦਰਸ਼ਨ ਕਰ।
ਠੀਕ ਹੈ। ਤਾਂ ਦੋਸਤੋ, ਅਸੀਂ ਫਾਜ਼ਿਲਕਾ ਜ਼ਿਲ੍ਹੇ ਦਾ ਪਿੰਡ ਹੈ ਜਿੱਥੇ ਲਾਧੂਕਾ ਮੰਡੀ ਦੇ ਵਿੱਚ ਪੰਦਰਾਂ ਦਿਨ ਰਾਮਲੀਲਾ ਚੱਲੀ ਆ। ਦੋ ਅਕਤੂਬਰ ਨੂੰ ਦੁਸਹਿਰੇ ਵਾਲੇ ਦਿਨ ਤੋਂ ਬਾਅਦ ਸ਼੍ਰੀ ਰਾਮਚੰਦਰ ਜੀ ਦਾ ਜੋ ਜਿਸ ਸਿੱਕੇ ਦੇ ਨਾਲ ਰਾਜ ਤਿਲਕ ਕੀਤਾ ਗਿਆ ਸੀ, ਤਾਂ ਇਹਨਾਂ ਵੀਰਾਂ ਨੇ ਸੋਚਿਆ ਸੀ ਕਿ ਅਸੀਂ ਕਦੇ ਉਹ ਸਿੱਕੇ ਦੇ ਦਰਸ਼ਨ ਕਰਾਂਗੇ। ਇਹਨਾਂ ਨੇ ਦਰਸ਼ਨ ਕੀ ਕਰਨੇ, ਇਹ ਸਿੱਕਾ ਪਰਮਾਨੈਂਟ ਆਪ ਦੇ ਘਰ ਹੀ ਲੈ ਕੇ ਆਇਆ। ਕਰਦੇ ਆ ਗੱਲਬਾਤ, ਕਿੰਨੀ ਕੁ ਇਹਨਾਂ ਨੂੰ ਮਿਹਨਤ ਕਰਨੀ ਪਈ ਤੇ ਰਾਮ ਭਗਵਾਨ ਨੇ ਕਿਵੇਂ ਇਹਨਾਂ ਤੇ ਮਿਹਰ ਕੀਤੀ। ਕਿਆ ਬਾਤ ਹੈ ਜੀ। ਤਾਂ ਦੇਖੋ ਜੀ
ਸਿਆਪਤੀ ਰਾਮ
ਜੀ, ਦੇਖੋ ਜੀ, ਵਿੱਚ ਫੋਟੋ ਵੀ ਬਣੀ ਹੈ। ਤਾਂ ਇੱਕ ਵਾਰੀ ਮੈਂ ਮੈਂ ਬੇਨਤੀ ਕਰੂੰਗਾ ਵੀਰ ਨੂੰ, ਤੁਸੀਂ ਆਪ ਦੇ ਹੱਥਾਂ ਨਾਲ ਇਹਨੂੰ ਮਾੜੀ ਜਿਹਾ ਖੋਲ ਕੇ ਦਿਖਾਈਏ ਥੋੜੇ ਜਿਹੇ। ਵੀਰ ਜੀ, ਲੌਂਗ ਸ਼ਾਟ ਪੂਰਾ ਖੁੱਲਾ ਲੈ ਲਓ। ਹਾਂਜੀ, ਹਾਂ, ਕਿਆ ਬਾਤ ਹੈ ਜੀ।
ਬੋਲ ਸਿਆਪਤੀ ਰਾਮਚੰਦਰ ਕੀ।
ਦੇਖੋ ਜੀ, ਚਾਂਦੀ ਦਾ ਸਿੱਕਾ, ਜਿਵੇਂ ਕਿ ਨੇ ਆਪਾਂ ਇੱਕ ਰੁਪਈਆ ਸਾਈਜ਼ ਹੋਣਾ ਹੈ, ਪਰ ਇਹ ਗੁਰੂ ਮਹਾਰਾਜ ਦੀ ਕਿਰਪਾ ਉਹਨਾਂ ਤੇ ਹੋਈ ਹੈ। ਪਰਿਵਾਰ ਮਿਹਨਤੀ ਹੈ। ਤਾਂ ਦੇਖੋ ਜੀ, ਮਿਹਨਤ ਦੇ ਨਾਲ ਅੱਜ ਇਹ ਜਿਹੜਾ ਸਿੱਕਾ ਲੈ ਕੇ ਆਇਆ, ਰਾਮ ਭਗਵਾਨ ਨੇ ਇਹਨਾਂ ਦੇ ਪਰਿਵਾਰ ਤੇ ਜੋ ਮਿਹਰ ਭਰੇ ਹੱਥ ਰੱਖਿਆ। ਤਾਂ ਬਾਕੀ ਗੱਲਬਾਤ ਆਪਾਂ ਬੈਠ ਕੇ ਕਰਦੇ ਹਾਂ ਜੀ। ਤਾਂ ਇਹਦੀ ਸਾਂਭ ਸੰਭਾਲ ਬਾਰੇ ਕਿੰਨਾ ਸਮਾਂ ਕਿਵੇਂ ਇਹਨੂੰ ਰੱਖਣਾ, ਤਾਂ ਆਪਾਂ ਗੱਲ ਥੋੜੇ ਜਿਹਾ ਆਪਾਂ ਥੋੜੇ ਬੈਠ।
ਸਾਡੇ ਕੋਲ
ਚਲ ਠੀਕ ਹੈ ਜੀ, ਠੀਕ ਹੈ, ਰੌਣਕ ਵਧੀਆ ਲੱਗਿਆ।
ਚਲੋ।
ਆਓ ਜੀ, ਆ ਜਾਓ, ਇੱਧਰ ਆਓ, ਆ ਜਾਓ, ਆ ਜਾਓ, ਇੱਥੇ ਇੱਥੇ ਹੀ ਆ ਜਾਓ, ਆ ਜਾਓ।
ਬੋਲ ਸ਼ਾਮ ਕੌਰ ਕੀ ਜੈ।
ਤਾਂ ਵੀਰ ਜੀ, ਤਸਵੀਰਾਂ ਲੰਬੀਆਂ ਦਿਖਾਓ, ਕੋਈ ਭੈਣ ਭਰਾ ਰਵੇ ਨਾ, ਥੋੜਾ ਪਿੱਛੇ ਕਰਾ ਦਿਓ। ਹਾਂਜੀ, ਤਾਂ ਸਭ ਤੋਂ ਪਹਿਲਾਂ ਜੀ ਤੁਹਾਡਾ ਨਾਮ ਜਾਣਨਾ ਚਾਹਾਂਗੇ।
ਮਾਇਆ।
ਮਾਇਆ ਜੀ।
ਹੂੰ।
ਤਾਂ ਅੱਜ ਵਾਹ ਜੀ ਵਾਹ, ਮਾਇਆ। ਦੇਖੋ, ਮਾਇਆ ਨਾਮ ਹੀ ਮਾਇਆ, ਜਿਹੜੇ ਦਾਦੇ ਪੜਦਾਦੇ ਨੇ ਨਾਮ ਰੱਖਿਆ, ਸ਼ਾਇਦ ਉਹ ਅੱਜ ਦੁਨੀਆ ਤੇ ਹੈਗੇ ਆ ਜਾਂ ਨਹੀਂ ਆ, ਪਰ ਲੇਕਿਨ ਜਿਹੜੀ ਵੱਡੀ ਮਾਇਆ, ਜਿਹੜੀ ਕਿਰਪਾ ਹੋਈ ਹੈ ਜੀ, ਤਾਂ ਕਿਵੇਂ ਦੇਖਦੇ ਆ, ਖੁਸ਼ੀ ਕਿੰਨੀ ਕੁ ਹੈ ਜੀ?
ਬੜੀ ਖੁਸ਼ੀ ਹੈਗੀ, ਬੜੀ।
ਬਹੁਤ ਖੁਸ਼ੀ ਹੈ ਜੀ। ਤਾਂ ਅਸੀਂ ਤੁਹਾਡੇ ਪਰਿਵਾਰ ਦੇ ਵਿੱਚ ਆਏ ਆ। ਇਹ ਸਾਰਾ ਜਿਹੜਾ ਨੰਨੇ ਮੁੰਨੇ, ਭੈਣਾਂ, ਵੀਰ, ਨੌਜਵਾਨ, ਮਿਹਨਤ ਕਰਨ ਵਾਲੇ, ਸਾਰਾ ਆਪਣਾ ਹੀ ਪਰਿਵਾਰ ਹੈ ਜੀ?
ਪਰਿਵਾਰ ਆਪਣਾ ਹੈਗਾ ਸਾਰਾ,
ਅੱਛਾ ਜੀ।
ਨੂੰਹਾਂ ਹੈਗੀਆਂ, ਪੁੱਤਰ ਹੈਗੇ,
ਨੂੰਹਾਂ, ਪੋਤਰੇ,
ਜੀ,
ਪੋਤਰੇ ਹੈਗੇ।
ਸਾਰੇ ਕੁਛ ਆਪਣਾ ਹੈਗਾ।
ਤਾਂ ਅਸੀਂ ਵੀਰ ਜੀ ਨਾਲ ਗੱਲਬਾਤ ਵੀ ਕਰਾਂਗੇ, ਥੋੜੇ ਜਿਹੇ ਇੱਧਰ ਉਹ ਨਾਲ ਹੀ ਆ ਜਾਓ ਜੀ। ਤਾਂ ਬਾਕੀ ਜਿਹੜਾ ਤੁਸੀਂ ਅਗਲੇ ਪਾਸੇ ਆਓ ਜੀ, ਅੱਗੇ।
ਅੱਖਾਂ ਉਹਨਾਂ ਦੀ।
ਹਾਂਜੀ, ਹਾਂ ਹਾਂ। ਤਾਂ ਅਸੀਂ ਤੁਹਾਡੇ ਕੋਲ ਜਾਣ ਕੇ ਜਿਹੜੇ ਤੁਹਾਡੇ ਪਰਿਵਾਰ ਦੇ ਵਿੱਚ ਜਿਹੜੇ ਪਾਪਾ ਮੰਮੀ ਹੈਗੇ ਆ?
ਪਾਪਾ ਮੰਮੀ ਤੇ ਹੈ ਨਹੀਂ, ਤੇ ਪਾਪਾ ਸਾਡੇ ਬੱਗੂ ਸੇ ਹੈਗੇ, ਵੱਡੇ ਪਾਪਾ।
ਜੀ।
ਤੇ ਸਾਡਾ ਸਾਰਾ ਪਰਿਵਾਰ ਇਕੱਠਾ, ਚਾਰ ਭਰਾ, ਪੋਤਰੇ, ਪੁੱਤਰ, ਸਾਰਾ ਪਰਿਵਾਰ ਇਕੱਠਾ, ਮਿਹਨਤ ਮਜ਼ਦੂਰੀ ਕਰਨੇ ਆ।
ਜੀ। ਜੀ। ਜੀ।
ਤੇ ਭਰਾ ਦੇ ਸਲਾਹ ਨਾਲ ਹੀ ਅਸੀਂ ਸਾਰਾ, ਮਤਲਬ ਪਰਿਵਾਰ ਦੇ ਸਲਾਹ ਨਾਲ ਹੀ। ਮਤਲਬ
ਇੱਕ ਵਾਰੀ ਤੁਹਾਡਾ ਪੂਰਾ ਸ਼ੁਭ ਨਾਮ ਜਾਣਨਾ ਚਾਹਾਂਗੇ।
ਚੰਦੂ ਰਾਮ ਮੇਰਾ ਨਾਮ ਹੈ, ਪੁੱਤਰ ਅਰਜਨ ਦਾਸ, ਮੰਡੀ ਲਾਧੂ।
ਚੰਦੂ ਰਾਮ। ਚੰਦੂ ਰਾਮ ਜੀ, ਅੱਜ ਸਵੇਰੇ ਤੋਂ ਸ਼ਾਮ ਆਪਾਂ ਮਿਹਨਤ ਕਰਨੇ ਆ, ਚਾਰ ਪੰਜ ਸੌ ਰੁਪਈਆ ਜੋ ਮੰਨ ਲਓ ਲੱਗਦਾ ਹੈ, ਪਰ ਰਾਮ ਭਗਵਾਨ ਦੇ ਚਰਨਾਂ ਦੇ ਵਿੱਚ ਸਿੱਕਾ ਤਾਂ ਛੋਟਾ ਜਿਹਾ, ਤਾਂ ਬੋਲੀ ਜਿਹੜੀ ਇਹਦੀ ਕਿਵੇਂ ਲੱਗੀ ਤੇ ਇੰਨਾ ਪੈਸਾ ਤੁਸੀਂ ਕਿਵੇਂ ਸੋਚਿਆ ਫਿਰ?
ਇਹਦੇ ਅੱਗੇ ਕੁਛ ਵੀ ਨਹੀਂ ਪੈਸਾ ਹੈਗਾ।
ਜੀ।
ਜੋ ਮਤਲਬ ਰਾਮ ਭਗਵਾਨ ਨੇ ਮਤਲਬ ਜੋ ਸਾਨੂੰ ਆਸ਼ੀਰਵਾਦ ਦਿੱਤਾ, ਇਹਦੇ ਅੱਗੇ ਪੈਸੇ ਦੀ ਕੋਈ ਕੀਮਤ ਨਹੀਂ ਹੈਗੀ।
ਜੀ, ਜੀ।
ਇਹ ਸਾਡਾ ਪਿਆਰ ਹੀ ਸੀ ਵੀ ਸਾਡੇ ਮਨ 'ਚ ਅਸੀਂ ਸਲਾਹ ਬਣਾਈ ਸੀ, ਅੱਠ ਸਾਲਾਂ ਬਾਅਦ ਰਾਮਲੀਲਾ ਚੱਲੀ, ਵੀ ਅਸੀਂ ਇਹ ਛਿੱਕਾ ਲੈਣਾ ਹੀ ਹੈ ਲੈਣਾ, ਸਾਨੂੰ ਭਗਵਾਨ ਰਾਜ ਤਿਲਕ ਦਾ ਮਤਲਬ ਇਸ ਵੱਡੇ ਭਾਈ ਦੇ ਨਾਲ ਸਲਾਹ ਕਰਕੇ।
ਜੀ, ਤੇ ਜਦੋਂ ਰਾਮਲੀਲਾ ਲੱਗੀ ਸੀ ਤੇ ਕੱਲ ਪਰਸੋਂ ਸਾਰਿਆਂ ਦੀ ਸਹਿਮਤੀ ਸੀ ਬਈ ਜੇਬ ਵਿੱਚ ਕੁਛ ਪਾ ਕੇ ਲੈ ਕੇ ਜਾਣਾ ਤੇ ਉਸ ਤੋਂ ਜ਼ਿਆਦਾ ਲੈ ਕੇ ਵੀ ਆਉਣਾ।
ਹਾਂ ਹਾਂ।
ਠੀਕ ਹੈ ਜੀ।
ਵੱਡੇ ਭਾਈ ਨਾਲ ਕਰੋ।
ਤੇ ਸਾਰਿਆਂ ਦੀ ਪੂਰੀ ਵਧੀਆ ਸਹਿਮਤੀ ਸੀ?
ਸਾਰਿਆਂ ਨਾਲ।
ਤਾਂ ਇਹਦੀ ਜਿਹੜੀ ਹੈ, ਜਦੋਂ ਆਪਾਂ ਉੱਥੋਂ ਪ੍ਰਾਪਤ ਕੀਤਾ ਸੀ ਰਾਮ ਭਗਵਾਨ ਦੇ ਚਰਨਾਂ ਦੇ ਵਿੱਚੋਂ, ਤੇ ਉੱਥੇ ਤੁਹਾਨੂੰ ਜਿਹੜੇ ਕਮੇਟੀ ਵਾਲੇ ਉਹਨਾਂ ਨੇ ਮੰਨ ਲਓ ਬੋਲੀ ਸਟਾਰਟ ਕਿੱਥੋਂ ਹੋਈ ਤੇ ਕਿਵੇਂ ਚੱਲੀ ਜੀ?
ਬਹੁਤ ਖੁਸ਼ੀ ਹੋਈ, ਬੋਲੀ ਸਟਾਰਟ ਬੋਲੀ ਸਟਾਰਟ ਹੋਈ ਸੀ ਇੱਕੀ ਸੌ ਰੁਪਏ ਤੋਂ।
ਜੀ। ਇੱਕੀ ਸੌ ਤੋਂ।
ਇੱਕੀ ਸੌ ਤੋਂ ਛੱਤੀ ਸੌ, ਛੱਤੀ ਸੌ ਤੋਂ
ਤਾਂ ਉੱਥੇ ਜਿਹੜੀ ਹੋਰ ਸੰਗਤ ਵੀ ਬੋਲੀ ਲਾਉਣ
ਸਾਰੇ ਲਾਉਂਦੇ ਸੀ ਬੋਲੀ। ਕਿਸੇ ਨੇ ਮਤਲਬ ਇਕਵੰਜਾ ਸੌ ਰੁਪਏ ਲਾਇਆ, ਪੈਂਹਠ ਸੌ ਰੁਪਏ ਵੀ ਲਾਇਆ।
ਜੀ, ਜੀ।
ਦਾ ਆਪਾਂ ਨੂੰ ਹਾਂ, ਵੱਧਦੇ- ਵੱਧਦੇ ਗਏ।
ਮਤਲਬ ਉਵੇਂ ਜਿਵੇਂ ਜਿਵੇਂ ਕਿਸੇ ਜੇਬ ਸਾਥ ਦੇ ਚੜਦੇ ਗਏ ਜੀ। ਅੱਛਾ ਜੀ, ਫੇਰ?
ਤੇ ਆਪਾਂ ਨੂੰ ਮਤਲਬ ਭਗਵਾਨ ਜੀ ਦੇ ਚਰਨਾਂ 'ਚ ਮਤਲਬ ਅਰਦਾਸ ਕੀਤੀ ਵੀ ਇਹ ਛਿੱਕਾ ਆਪਣੇ ਘਰੇ ਆਉਣਾ ਚਾਹੀਦਾ।
ਹੂੰ ਹੂੰ।
ਤੇ ਗਿਆਰਾਂ ਹਜ਼ਾਰ ਇਹਦੀ ਬੋਲੀ ਲੱਗੀ।
ਠੀਕ ਹੈ ਜੀ।
ਤੇ ਇਹ ਛਿੱਕਾ ਮਤਲਬ ਛਿੱਕਾ ਨਹੀਂ, ਇਹ ਤਾਂ ਸਾਡੇ ਜਿੱਥੇ ਥੋੜੀ ਪੀੜ੍ਹੀਆਂ ਚੱਲਣਗੀਆਂ ਨਾ, ਇਹਦੀ ਮਤਲਬ ਵਧੀਆ ਜਗ੍ਹਾ ਰੱਖ ਕੇ ਨਾ, ਸਾਡੇ ਜਿੱਥੇ ਧੂਪ ਬੱਤੀ ਸ਼ਾਮ ਸੇ ਜਿੱਥੇ ਮੰਦਿਰ ਬਣਿਆ ਉਹਦੇ ਵਿੱਚ ਰੱਖਣਾ, ਸਾਡੇ ਤੇ ਪੋਤਰੇ ਦੋਹਤਰੇ ਛਿੱਕੇ ਥੋੜੀ ਚੱਲਣਗੇ।
ਜੀ। ਤਾਂ ਤਸਵੀਰਾਂ ਦੇ ਵਿੱਚ ਚੰਦੂ ਬਾਈ ਨੇ ਗੱਲਬਾਤ ਕੀਤੀ ਹੈ ਸਾਡੇ ਨਾਲ ਕਿ ਭਾਈ ਭਾਵੇਂ ਜੇ ਜੀ ਜੇ ਤੁਹਾਨੂੰ ਗਿਆਰਾਂ ਹਜ਼ਾਰ ਦੀ ਬੋਲੀ ਲੱਗੀ ਹੈ, ਜੇ ਕੋਈ ਉੱਥੋਂ ਡਬਲ ਕਰ ਦਿੰਦਾ ਤਾਂ ਫੇਰ ਵੀ ਤੁਹਾਡੀ
ਲੱਖ ਡੇਢ ਲੱਖ ਥੋੜੀ ਆਪਾਂ ਚਲੇ ਜਾਂਦੇ।
ਕਿਆ ਬਾਤ ਹੈ ਜੀ, ਮੈਨੂੰ ਤਾਂ ਇੰਨਾ ਜਿਗਰਾ ਸੀ।
ਇੰਨਾ ਜਿਗਰਾ ਸੀ, ਅਸੀਂ ਸਲਾਹ ਕੀਤੀ
ਇਹ ਸੀ ਦੇਖੋ ਮਿਹਨਤੀ ਤੇ ਬਹਾਦਰ ਲੋਕ।
ਅਸੀਂ ਤਾਂ ਘਰ ਦੇ ਵਿੱਚ ਇਹ ਸਲਾਹ ਕੀਤੀ ਸੀ ਵੀ ਛਿੱਕਾ ਲੈਣਾ, ਬੋਲੀ ਭਾਵੇਂ ਕਿੰਨੀ ਮਰਜ਼ੀ ਲੱਗ ਜਾਵੇ, ਭਾਵੇਂ ਪੰਜ ਲੱਖ ਤੱਕ ਵੀ ਲੈਣਾ ਸੀ।
ਬਾਈ ਨਾ ਕਰੋ।
ਜੀ।
ਇੰਨਾ ਇਰਾਦਾ ਬਣਾ ਕੇ ਘਰੋਂ ਗਏ ਸੀ। ਉਹ ਬੋਲੀ ਇੱਕੀ ਸੌ ਤੋਂ ਸ਼ੁਰੂ ਹੋਈ
ਹਾਂ ਹਾਂ
ਭਗਵਾਨ ਨੇ ਸਾਡੀ ਸੁਣ
ਤੇ ਕਿਸੇ ਨੇ ਪਚਵੰਜਾ ਸੌ, ਪੈਂਹਠ ਸੌ ਤੱਕ ਨਾ ਕੇ ਅੜ ਗਏ। ਅਸੀਂ ਜਾ ਕੇ ਗਿਆਰਾਂ ਹਜ਼ਾਰ ਰੁਪਇਆ ਆਖਤਾ।
ਰਾਮ ਭਗਵਾਨ ਦੇ ਚਰਨਾਂ 'ਚ ਕਾਫੀ ਲੋਕ ਆਏ ਹੋਏ ਸੀ ਉੱਥੇ, ਦੇਖੋ ਮਤਲਬ ਜਿਨ੍ਹਾਂ ਕੋਲ ਸ- ਜਿਨ੍ਹਾਂ ਕੋਲੋਂ ਧਨ ਦੀ ਵੀ ਕਮੀ ਨਹੀਂ ਹੈਗੀ।
ਸ਼੍ਰੀ ਰਾਮ। ਬਹੁਤ ਬਹੁਤ ਸੰਗਤ ਸੀ, ਬਹੁਤ। ਦੇਖੋ ਜੀ, ਬਹੁਤ
ਤੇ ਤੁਸੀਂ ਸੋਚਿਆ ਸੀ ਕਿ ਭਾਈ ਅੱਜ ਅਸੀਂ ਲੈ ਕੇ ਹੀ ਆਉਣਾ?
ਅਸੀਂ ਭਗਵਾਨ ਲੈ ਕੇ ਆਣਾ ਹੈ, ਭਗਵਾਨ।
ਧੰਨਵਾਦ ਲੋਕ ਵੀ ਸੀ, ਬੰਦੇ ਸੀ, ਬਹੁਤ ਜਾਣੇ ਕਿ ਸੰਗਤ ਸੀ, ਜਿਹਦੇ ਵਿੱਚੋਂ ਬੋਲੀ ਵੀ ਲੱਗੀ।
ਸਿੱਕਾ ਨਹੀਂ ਲਿਆਂਦਾ, ਭਗਵਾਨ ਲਿਆਂਦਾ।
ਚਲੋ ਅਸੀਂ ਤਾਂ ਕਹਿੰਦੇ ਹਾਂ ਸਾਡੇ ਤੇ ਸ਼੍ਰੀ ਰਾਮ ਨੇ ਮਿਹਰ ਕੀਤੀ ਹੈਗੀ, ਬਸ।
ਜੀ ਜੀ। ਤਾਂ ਤਾਂ ਇੱਕ ਥੋੜੇ ਜਿਹਾ ਨਾਲ ਹੋ ਜਾਓ ਜੀ।
ਬੜੀ ਖੁਸ਼ੀ ਹੋਈ।
ਹਾਂ, ਆਪਣਾ ਨਾਮ ਜੀ?
ਅਨਾਰੀ।
ਨਾਰੀ ਜੀ।
ਹਾਂ,
ਹਾਂਜੀ, ਤਾਂ ਤੁਸੀਂ ਰਾਤ ਨਾਲ ਹੀ ਸੀ ਜੀ?
ਅਸੀਂ ਇੱਥੇ ਘਰੇ ਹੈਗੇ ਸੀ।
ਅੱਛਾ ਜੀ, ਤੇ ਜਦੋਂ ਰਾਤ ਸਿੱਕਾ ਲੈ ਕੇ ਆਏ ਤੜਕੇ ਫਿਰ ਇਹਦੇ ਦਰਸ਼ਨ ਤੁਸੀਂ ਕੀਤੇ ਸੀ?
ਅੱਲਾ ਆ, ਕਿੱਥੇ ਨੇ?
ਠੀਕ ਹੈ ਜੀ।
ਅਸੀਂ ਤੇ ਛਿੱਕਾ ਨਹੀਂ ਲਿਆਇਆ, ਅਸੀਂ ਤੇ ਭਗਵਾਨ ਲਿਆਂਦਾ ਹੈ। ਸਾਡੇ ਘਰੇ ਸਾਡੇ ਘਰੇ ਜੋ ਆਇਆ ਨਾ ਤੇ ਭਗਵਾਨ ਆਇਆ ਹੈ, ਰਾਮਚੰਦਰ ਜੀ।
ਜੀ ਜੀ ਜੀ।
ਜਿਵੇਂ ਅਸੀਂ ਦੇਵਤੇ ਪੂਜਾਂਗੇ, ਇਵੇਂ ਇਹਨੂੰ ਵੀ ਪੂਜਾਂਗੇ, ਧੂਪ ਬੱਤੀ ਦੇਵਾਂਗੇ।
ਕਿਆ ਬਾਤ ਹੈ ਜੀ। ਤਾਂ ਜੀ, ਤਾਂ ਵੀਰ ਨੇ ਜਿਹੜੀ ਹੈ ਭੈਣ ਨੇ ਵੀ ਗੱਲ ਕੀਤੀ ਹੈ ਕਿ ਸਾਡੇ ਘਰ ਭਗਵਾਨ ਆਇਆ, ਤਾਂ ਬੜੀ ਵਧੀਆ ਇਹਨਾਂ ਨੇ ਵੀ ਗੱਲ ਕੀਤੀ ਹੈ। ਇੱਕ ਵਾਰ ਮੈਂ ਤਸਵੀਰਾਂ ਦਿਖਾ ਕੇ ਫਿਰ ਤੁਹਾਡੇ ਨਾਲ ਜੀ ਗੱਲਬਾਤ ਸਾਂਝੀ ਕਰਦਾ। ਤਾਂ ਅ, ਇੱਕ ਮਿੰਟ ਜੀ, ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ, ਇਹ ਛੋਟਾ ਬੱਚਾ, ਸਾਰਾ ਪਰਿਵਾਰ ਹੈ। ਇੱਕ ਵਾਰੀ ਮੈਂ ਤੁਹਾਨੂੰ ਦਰਸ਼ਨ ਕਰਾ ਦਿਆਂ। ਤਾਂ ਦੋਸਤੋ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ। ਪਰਿਵਾਰ ਦੇ ਵਿੱਚ ਰੌਣਕਾਂ ਲੱਗੀਆਂ। ਇਹ ਵੀ ਅੰਕਲ ਜੀ ਆ ਰਹੇ ਸੀ, ਇਹਨਾਂ ਨੂੰ ਮੈਂ ਵੈਸੇ ਅ, ਮੰਡੀ ਤਾਂ ਨਾਲ ਹੀ ਹੈ, ਮੈਂ ਇਹਨਾਂ ਨੂੰ ਘਰ ਪੁੱਛਿਆ, ਘਰ ਦੱਸਿਆ ਤਾਂ ਪਰਿਵਾਰ ਨਿਕਲਿਆ। ਮੈਂ ਕਿਹਾ ਪਰਿਵਾਰ ਵਿੱਚ ਚਾਰ ਪੰਜ ਮੈਂਬਰ, ਰੌਣਕਾਂ ਹੀ ਲੱਗੀਆਂ ਨੇ। ਇਹ ਵੀ ਇੱਕ ਬੜੀ ਜਿਹੜੀ ਹੈ ਸੱਭਿਆਚਾਰਕ, ਅੱਜ ਇੱਕ ਵਿਹੜੇ ਦੇ ਵਿੱਚ ਇੰਨਾ ਪਰਿਵਾਰ ਰਹਿਣਾ, ਇਹ ਵੀ ਇੱਕ ਬੜੀ ਅ, ਨਸੀਹਤ ਵਾਲੀ ਚੰਗੀ ਗੱਲ ਹੈ ਕਿ ਭਾਈ ਅੱਜ ਛੋਟੀ ਮੋਟੀ ਗੱਲਾਂ ਤੋਂ ਤਕਰਾਰ ਹੁੰਦਾ, ਇੱਥੇ ਵੀ ਵੇਖਣ ਨੂੰ ਮਿਲਿਆ ਪ੍ਰੇਮ ਪਿਆਰ ਬਹੁਤ ਹੈ ਜੀ। ਤਾਂ ਇੱਕ ਵਾਰ ਜੀ ਅਸੀਂ ਤੁਹਾਡਾ ਵੀ ਨਾਮ ਜਾਣਨਾ ਚਾਹਾਂਗੇ।
ਭਗਵਾਨ ਦਾਸ।
ਭਗਵਾਨ ਜੀ, ਆਪਣੇ ਤੁਸੀਂ ਰਿਸ਼ਤੇਦਾਰ ਹੋ ਕਿ ਗੁਆਂਢੀ ਹੋ ਇਹਨਾਂ ਦੇ?
ਨੇ ਰਿਸ਼ਤੇਦਾਰ ਹੈਗੇ।
ਜੀ, ਤਾਂ ਤੁਹਾਨੂੰ ਵੀ ਖੁਸ਼ੀ ਹੋਈ ਹੈ ਜੀ?
ਪਤਾ ਖੁਸ਼ੀ, ਬੜੀ ਖੁਸ਼ੀ ਹੈਗੀ।
ਜੀ, ਤਾਂ ਇੱਧਰ ਹੋਰ ਭੈਣ ਜੀ ਵੀ ਖੜੇ ਜੀ, ਆਪਣਾ ਨਾਮ?
ਕ੍ਰਿਸ਼ਨਾ। ਕ੍ਰਿਸ਼ਨ।
ਕ੍ਰਿਸ਼ਨਾ ਜੀ, ਤੁਸੀਂ ਵੀ ਰਾਤ ਜਦੋਂ ਵੀਰ ਨੇ ਸਿੱਕਾ ਲਿਆ ਸੀ ਨਾਲ ਹੀ ਸੀ ਜੀ?
ਹਾਂ, ਇਹ ਮੇਰੇ ਸਹੁਰਾ ਹੈਗਾ ਸਿੱਕਾ ਲੈ, ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ, ਬਹੁਤ ਜ਼ਿਆਦਾ।
ਜੀ
ਅਸੀਂ ਕਿਹਾ ਬੋਲੀ ਪਤਾ ਨਹੀਂ ਕਿੱਥੋਂ ਤੱਕ ਜਾਵੇਗੀ, ਅਸੀਂ ਲੈਣਾ ਹੀ ਲੈਣਾ ਹੈਗਾ।
ਜੀ। ਮਤਲਬ ਕਿ ਪੂਰਾ ਜਿਹੜਾ ਹੈਗਾ ਵੀ ਦਿਲ ਧੜਕ ਰਿਹਾ ਸੀ ਬਈ ਕਿਸਮਤ ਦੇ ਵਿੱਚ।
ਹਾਂ, ਦਿਲ 'ਚ ਆਸ ਕਰਕੇ ਆਏ ਸੀ, ਬਸ ਲੈਣਾ ਹੀ ਹੈਗਾ ਸਿੱਕਾ।
ਜੀ। ਤਾਂ ਜੀ ਆਪਣਾ ਨਾਮ ਜੀ?
ਸੁਖਦੇਵ ਜੀ।
ਇਹ ਜੀ ਅਸੀਂ ਚੰਦੂ ਦੇ ਪਰਿਵਾਰ ਨਾਲ ਦੇਖੋ ਜੀ ਜਾਣ ਪਛਾਣ ਕਰ ਰਹੇ ਹਾਂ, ਕਾਫੀ ਵੱਡਾ ਪਰਿਵਾਰ ਹੈ। ਤਾਂ ਇੱਕ ਭੈਣ ਜੀ ਹੋਰ ਦੇਖੋ ਜੀ, ਅੱਗੇ ਆਓ ਜੀ, ਸਵਾਗਤ ਕਰ ਰਹੇ ਨੇ ਸਿੱਕੇ ਦਾ। ਵਿੱਚ ਦੇਖੋ ਜੀ ਅਹ ਹਰ ਤਰ੍ਹਾਂ ਦੇ ਹਰ ਪ੍ਰਕਾਰ ਦੇ ਫੁੱਲ ਜਿਹੜੇ ਆ ਔਰ ਸਿੱਕੇ ਦਾ ਜੋ ਹੈ ਆਪਣੇ welcome ਸਵਾਗਤ ਕੀਤਾ ਜਾ ਰਿਹਾ। ਤਾਂ ਹੁਣ ਇਹਦੀ ਜਿਹੜੀ ਹੈ ਤੁਸੀਂ ਜਿਹੜੀ ਹੈ ਸਾਂਭ ਸੰਭਾਲ ਕਿਸ ਤਰ੍ਹਾਂ ਕਰੋਗੇ ਜੀ?
ਜਿਵੇਂ ਮੰਦਰ
ਮੰਦਰ ਬਣਿਆ।
ਸਾਰਾ ਪਰਿਵਾਰ ਅੰਦਰ ਮੰਦਰ ਬਣਿਆ।
ਬਣਿਆ ਹੋਇਆ ਹੈਗਾ, ਮੰਦਰ ਕੋਲ ਰੱਖਣਾ ਹੈਗਾ ਆਪਾਂ।
ਜੀ ਜੀ, ਮਤਲਬ ਮੰਦਿਰ ਬਣਿਆ ਉੱਥੇ ਤੋਂ ਰੱਖਣਾ ਜੀ।
ਹਾਂ, ਮੰਦਰ ਬਣਿਆ ਵਾ।
ਜੇ ਜੇ ਹਿਸਾਬ ਨਾਲ ਸਵੇਰੇ ਸੰਗਤ ਤੁਹਾਡਾ ਪਰਿਵਾਰ ਉੱਠੇਗਾ, ਉੱਥੇ ਦਰਸ਼ਨ ਕਰਿਆ ਕਰੋ।
ਸਾ- ਸਾਰੇ ਦਰਸ਼ਨ ਕਰਦੇ, ਧੂਪ ਬੱਤੀ ਕਰਦੇ।
ਜੀ
ਸਾਡਾ ਤਾਂ ਮਤਲਬ ਰੱਬ ਹੀ ਇਹੀ ਹੈ ਬਸ।
ਜੀ, ਤਾਂ ਇਹਦੀ ਫਿਰ ਜੇ ਹਰ ਰੋਜ਼ ਜਿਵੇਂ ਆਪਾਂ ਸਵੇਰੇ ਸ਼ਾਮ ਉੱਠਦੇ ਆ, ਆਪ ਦਾ ਨਹਾਉਂਦੇ ਧੋਂਦੇ ਆ, ਇਹਦਾ ਫਿਰ ਸਾਂਭ ਸੰਭਾਲ ਕੀ ਦੱਸੇ?
ਇਹਦਾ ਮਤਲਬ ਕੱਚੀ ਲੱਸੀ ਨਾਲ ਇਹਨੂੰ ਮਤਲਬ ਸਾਂਭ ਸੰਭਾਲ ਧੋ ਕੇ ਫਿਰ ਮਤਲਬ ਆਪਦੇ
ਕੱਚੀ ਲੱਸੀ ਹਰਿਦੁਆਰ ਤੋਂ ਪਾਣੀ ਲਿਆ ਕੇ ਰੱਖਿਆ, ਗੰਗਾ ਜਲੀ।
ਜੀ ਜੀ।
ਹਰਿਦੁਆਰ ਤੋਂ ਪਾਣੀ ਲਿਆਂਦਾ ਗੰਗਾ ਜਲੀ ਕੱਚੀ ਲੱਸੀ ਨਾਲ ਆ ਧੂਪ ਬੱਤੀ ਕਰੀਦਾ।
ਅੱਛਾ, ਯਾਨੀ ਕਿ ਯਾਨੀ ਕਿ ਸੋਚਿਓ ਤੇ ਪਹਿਲਾਂ ਹੀ ਲਿਆ ਕੇ ਰੱਖਿਆ।
ਪਹਿਲਾਂ ਇਹ ਸ਼ੁਰੂ ਦੇ ਹੀ ਦਾਦੇ ਪੜਦਾਦੇ ਹੋ ਗਏ ਸੀ, ਦੇਵਤੇ ਹੀ ਪੂਜਦੇ ਆਉਂਦੇ ਹੈਗੇ।
ਅੱਛਾ ਜੀ।
ਹਨੂਮਾਨ, ਸ਼੍ਰੀ ਰਾਮ, ਉਹਨਾਂ ਦਾ ਲੰਗਰ ਪਾਣੀ ਵੀ ਕਰਦੇ ਹੈਗੇ ਛੇ ਮਹੀਨੇ ਦੇ ਛੇ ਮਹੀਨੇ ਨਾ, ਜਾਣੇ ਕਿ ਪੰਜਾਹ ਸੱਠ ਹਜ਼ਾਰ ਰੁਪਇਆ ਲਾ ਦਿੰਦੇ ਹਾਂ, ਜਾਣੇ ਕਿ ਲੰਗਰ ਪਾਣੀ ਵੀ ਉਹਦੇ ਨਾਂ ਦਾ ਕਰੀਦਾ ਹੈ।
ਤੇ ਤੁਹਾਡੇ ਜਿਹੜੇ ਹਾਂ, ਤਾਂ ਇਸ ਵਾਰ ਜੀ ਤੁਹਾਡੇ ਪਿੰਡ ਦੀ ਜਿਹੜੀ ਸੰਗਤ ਵੀ ਬਹੁਤ ਸੀ ਜੀ, ਸੰਗਤ ਪੂਰੀ ਸੀ।
ਬਹੁਤ। ਹਾਂਜੀ ਹਾਂਜੀ,
ਤੇ ਅ, ਮੰਡੀ ਦੇ ਜੋ ਐਕਟਰ ਨੇ ਜਾਂ ਸਮੂਹ ਪੰਚਾਇਤ ਹੈ, ਤੇ ਕੀ ਉਹਨਾਂ ਨੂੰ ਕਹਿਣਾ ਚਾਹੁੰਦੇ ਹੋ?
ਉਹਨਾਂ ਨਾਲ ਸੰਯੋਗ ਦੇਵਾਂਗੇ ਜਦੋਂ ਵੀ।
ਅਸੀਂ ਨਾਲ ਹੈਗੇ, ਉਹਨਾਂ ਦੇ ਨਾਲ ਹੀ ਹੈਗੇ ਹਾਂ।
ਜੀ
ਮੰਡੀ ਜਿਹੜੀ ਪੰਚਾਇਤ ਹੈ ਜਾਂ ਕੋਈ ਕਮੇਟੀ ਬਣੀ ਹੋਈ ਹੈਗੀ, ਦੇਖੋ ਬਸਤੀ ਚੰਡੀਗੜ੍ਹ ਤੇ ਮੰਡੀ ਕੋਈ ਦੂਰ ਨਹੀਂ ਹੈਗੀ।
ਜੀ ਜੀ
ਜੋ ਵੀ ਕੋਈ ਕੰਮ ਹੁੰਦਾ ਨਾ ਕਿਸੇ ਦਾ, ਕੋਈ ਮੰਤਰੀ ਆਣਾ ਹੋਵੇ ਕਿਸੇ ਦਾ, ਤੇ ਕੰਮ ਸਾਂਝਾ ਹੀ ਹੁੰਦਾ ਹੈਗਾ।
ਜੀ ਜੀ
ਇਹ ਬਸਤੀ ਚੰਡੀਗੜ੍ਹ ਪੰਚਾਇਤਾਂ ਤੇ ਦੋ ਹੈਗੀਆਂ ਨੇ, ਬਾਕੀ ਮੰਡੀ ਲਾਧੂ ਗਾਈ ਹੈ ਸਾਰੀ।
ਜੀ। ਤਾਂ ਇਹ ਸਾਂਝੀ ਤਸਵੀਰਾਂ ਪਰਿਵਾਰ ਵਿੱਚ ਕਿਹਾ ਵੀ ਸਾਨੂੰ ਬਹੁਤ ਖੁਸ਼ੀ ਹੈ। ਪਿੱਛੇ ਭੈਣਾਂ ਵੀਰ ਹੋਰ ਵੀ ਖੜੇ ਆ, ਤਾਂ ਕੋਈ ਚਾਹ ਬਣਾ ਰਿਹਾ, ਕੋਈ ਪਿੱਛੇ ਲੱਡੂ ਵੰਡ ਰਿਹਾ। ਤੇ ਇੱਧਰ ਤਸਵੀਰਾਂ ਦੇ ਵਿੱਚ ਇੱਕ ਹੋਰ ਜੋ ਨੰਨਾ ਮੁੰਨਾ ਬੱਚਾ ਵੀ ਪਿੱਛੇ ਹੈ ਜੀ, ਉਹ ਵੀ ਤਸਵੀਰਾਂ ਵੀ ਦਿਖਾ ਦਿੰਦੇ ਆ ਜੀ। ਆ ਬਿਟੀਆ ਜੀ, ਬਿਟੀਆ, ਕਿਆ ਨਾਮ ਬੇਟਾ?
ਮੁਸਕਾਨ।
ਅੱਛਾ, ਮੁਸਕਾਨ। ਲਓ ਜੀ, ਅੱਜ ਮੁਸਕਾਨ ਥੋੜੀ ਸੁਸਤ ਹੈ, ਪਰ ਅੱਜ ਚਿਹਰੇ ਤੇ ਮੁਸਕਾਨ ਆ ਜਾਏਗੀ ਜੀ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜੀ। ਤਾਂ ਹਾਂਜੀ, ਅ, ਲਓ ਜੀ, ਇੱਕ ਹੋਰ ਪ- ਪਰਿਵਾਰ ਦੇ ਮੈਂਬਰ ਜੀ, ਆਪਣਾ ਨਾਮ ਤੇ ਕੀ ਕਹਿਣਾ ਚਾਹੋਗੇ ਆਪਣੀ ਸੰਗਤ ਨੂੰ ਜੀ?
ਫਿਰੋਜ਼ਪੁਰ ਤੋਂ ਆਏ ਆ, ਬੜੀ ਖੁਸ਼ੀ ਮਿਲੀ ਸਾਨੂੰ।
ਜੀ ਜੀ।
ਇਹ ਮਿਲਿਆ ਭਰਾ ਮੇਰੇ ਲੱਗਦੇ ਵੱਡੇ।
ਤਾਂ ਤਾਂ ਇੱਕ ਵਾਰੀ ਜੀ ਮੰਨ ਲਓ ਤੁਹਾਡੇ ਤੁਹਾਡੇ ਵ- ਵੀਰ ਜੀ, ਤੁਹਾਡੇ ਜਿਹੜੇ ਇੱਥੇ ਨਗਰ ਨੇ, ਨਗਰ ਨਿਵਾਸੀ ਨੇ, ਤੁਹਾਨੂੰ ਕਿੰਨੀਆਂ ਕੁ ਅੱਜ ਵੇਖਣ ਆ ਰਹੇ ਨੇ, ਵਧਾਈਆਂ ਦੇ ਰਹੇ ਨੇ?
ਸਾਰਾ ਪਿੰਡ ਆ ਰਿਹਾ ਜੀ ਆਪਣੇ ਕੋਲ ਤੇ ਇਹ ਮਤਲਬ ਭਗਵਾਨ ਜੀ ਦੇ ਛਿੱਕੇ ਨੂੰ ਮਤਲਬ ਸਾਰੇ ਮਤਲਬ ਮੱਥਾ ਟੇਕ ਕੇ ਜਾ ਰਹੇ ਨੇ।
ਹੂੰ ਹੂੰ।
ਸਾ ਗੁਆਂਢੀ ਵੀ, ਹੋਰ ਸਾਡੇ ਜਿਹੜੇ ਭੈਣ ਭਰਾ ਰਿਸ਼ਤੇਦਾਰ ਸਾਰੇ ਮਤਲਬ ਸਵੇਰ ਸੰਗਤ ਸ- ਹਾਂ, ਹਾਂਜੀ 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 ਹਾਂਜੀ।
ਮਤਲਬ ਸੰਗਤ ਤਾਂ ਜ਼ਿਆਦਾ ਆ ਰਹੀ ਵੀ ਰਾਤ ਗਿਆਰਾਂ ਬਾਰਾਂ ਵਜ ਗਏ, ਲੋਕ ਸੁੱਤੇ ਸੀ, ਪਰ ਹੁਣ ਦਰਸ਼ਨ ਕਰਨ ਆ ਰਹੇ ਨੇ। ਤਾਂ ਇਹ ਸੀ ਜੀ ਰਾਮ ਭਗਵਾਨ ਦਾ ਸਿੱਕਾ। ਦੇਖੋ ਜੀ, ਇਹਨਾਂ ਨੇ ਮੰਦਿਰ ਬਣਾਇਆ, ਮੰਦਿਰ ਦੇ ਵਿੱਚ ਇਹਨਾਂ ਦੀ ਹਰ ਰੋਜ਼ ਪੂਜਾ ਹੋਏਗੀ, ਕੱਚੀ ਲੱਸੀ ਨਾਲ ਧੋ ਕੇ ਰੱਖਿਆ ਜਾਏਗਾ। ਤਾਂ ਦੇਖੋ ਜੀ, ਗਿਆਰਾਂ ਹਜ਼ਾਰ ਦੀ ਗੱਲ ਨਹੀਂ, ਤਾਂ ਇਸ ਪਰਿਵਾਰ ਦੇ ਵਿੱਚ ਇਹਨਾਂ ਨੇ ਕਿਹਾ ਅਸੀਂ ਪੂਰਾ ਜਦੋਂ ਤੱਕ ਰਾਮਲੀਲਾ ਚੱਲੇਗੀ ਸਹਿਯੋਗ ਵੀ ਦੇਵਾਂਗੇ, ਔਰ ਇਹ ਗਿਆਰਾਂ ਹਜ਼ਾਰ ਗਿਆਰਾਂ ਕਰੋੜ ਵਿੱਚ ਵੀ ਬਦਲੇਗਾ। ਲੋੜ ਹੈ ਸੱਚੇ ਮਨ ਨਾਲ ਸੇਵਾ ਕਰਨਾ ਤੇ ਮਿਹਨਤ ਕਰਨਾ। ਤਾਂ ਇੱਧਰ ਸਾਡੇ ਮਾਤਾ ਜੀ ਵੀ ਬੈਠੇ ਨੇ, ਅਸੀਂ ਉਹਨਾਂ ਨਾਲ ਵੀ ਜੀ ਥੋੜ੍ਹੀ ਜਿਹੀ ਗੱਲਬਾਤ ਕਰਾਂਗੇ ਜੀ। ਤਾਂ ਹਾਂਜੀ ਮਾਤਾ ਜੀ।
ਅਸਾਂ ਤੇ ਅਸਾਂ ਤੇ ਸ਼ੁਕਰ ਹੈ ਸਾਡੇ ਘਰੇ ਆ ਭਗਵਾਨ ਆ ਗਿਆ ਹੈਗਾ।
ਜੀ ਜੀ,
ਅਸਾਂ ਤੇ ਬਹੁਤ ਤੇ ਧੰਨ ਧੰਨ ਸ਼ੁਕਰ ਹੈ, ਬੜੀ ਖੁਸ਼ੀ ਹੈ ਜੀ ਸਾਡੀ।
ਪੂਰੀ ਖੁਸ਼ੀ ਹੈ ਜੀ। ਜੀ ਹਾਂਜੀ, ਇਹ ਸਨ ਜੀ ਤਸਵੀਰਾਂ।
ਤਾਂ ਆ ਇਹ ਦੇਖੋ ਜੀ, ਵੱਡੀ ਗੱਲ ਹੈ, ਪਰਿਵਾਰ ਦੇ ਵਿੱਚ ਅ, ਕਾਫੀ ਪਰਿਵਾਰ ਵੱਡਾ ਹੈ, ਮੈਂਬਰਾਂ 'ਚ ਪੂਰਾ ਪ੍ਰੇਮ ਪਿਆਰ ਹੈ।
ਸਾਡੀ ਖੁਸ਼ੀ ਹੈਗੀ ਬਹੁਤ, ਅਸੀਂ ਇੱਥੇ ਦਰਸ਼ਨ ਕਰਨ ਆਏ।
ਤਾਂ ਅਸੀਂ ਜਦੋਂ ਆਏ ਸੀ ਘਰ ਦੇ ਵਿੱਚ, ਵੀਰ ਆਪਣਾ ਆਪਣਾ ਕੰਮ ਲੱਗੇ ਹੋਏ ਸੀ, ਪਰ ਅ, ਸਮੇਂ ਦੇ ਮੁਤਾਬਕ ਉਹਨਾਂ ਨੇ ਸਮਾਂ ਦਿੱਤਾ। ਇੱਧਰ ਸਾਡੇ ਜੋ ਪਿਆਰਾ ਪਿਆਰਾ ਸਿੰਘ ਵੀ ਆ ਰਹੇ ਨੇ, ਦੇਖੋ ਜੀ, ਇਹ ਵੀ ਗੁਆਂਢੀ ਨੇ ਜੀ। ਤਾਂ ਅ, ਇਹ ਸਿੱਕੇ ਦੇ ਦਰਸ਼ਨ ਇਹ ਵੀ ਕਰ ਰਹੇ ਨੇ। ਹੋਰ ਸੰਗਤ ਜੋ ਰਹਿੰਦੀ ਹੈ, ਤਾਂ ਤੁਸੀਂ ਇਹਨਾਂ ਦੇ ਘਰ ਦਰਸ਼ਨ ਵੀ ਕਰ ਸਕਦੇ ਹੋ।
ਜਿੱਥੇ ਜੇ ਚਾਹਣਾ ਉੱਥੇ ਅੰਦਰ ਅੰਦਰ ਮੰਦਰ।
ਬਾਕੀ ਸਾਂਭ ਸੰਭਾਲ। ਹਾਂਜੀ ਹਾਂ, ਤਾਂ ਇੱਕ ਵਾਰ।